ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ, ਕਮੈਂਟ, ਵੀਡੀਓ ਨੂੰ ਸ਼ੇਅਰ ਕਰੋ। ਚੈਨਲ ਤੇ ਅੱਜ ਦੀ ਪਹਿਲੀ ਪ੍ਰੋਫਾਈਲ। ਨਾਮ ਕੁਮਾਰ, ਜਨਮ ਤਰੀਕ 2/9/1982, ਹਾਈਟ 5 ਫੁੱਟ 4 ਇੰਚ, ਜਨਮ ਸਥਾਨ ਹਰਿਆਣਾ, ਸ਼ਹਿਰ ਜਲੰਧਰ, ਕਾਸਟ ਮਹਿਰਾ, ਪੜ੍ਹਾਈ 10ਵੀਂ ਪਾਸ, ਕੰਮ ਇਲੈਕਟ੍ਰੋਨਿਕ, ਤਨਖਾਹ 30,000 ਪ੍ਰਤੀ ਮਹੀਨਾ। ਪਰਿਵਾਰ ਮੈਂਬਰ ਮਾਤਾ, ਦੋ ਭਰਾ, ਦੋ ਭੈਣਾਂ, ਅਨਮੈਰਿਡ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 9779464583। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 22/6/1992, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਏਰੀਆ ਬਠਿੰਡਾ। ਲੜਕੇ ਦਾ ਤਲਾਕ ਹੋਇਆ, ਕੰਮ ਆਰਮੀ, ਜ਼ਮੀਨ 3 ਕਿੱਲੇ। ਪਰਿਵਾਰ ਮੈਂਬਰ ਪਿਤਾ ਖੇਤੀਬਾੜੀ ਕਰਦੇ, ਮਾਤਾ ਹਾਊਸ ਵਾਈਫ, ਇੱਕ ਭਰਾ, ਇੱਕ ਭੈਣ, ਅਨਮੈਰਿਡ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 8899708846। ਤੁਸੀਂ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ 1997, ਹਾਈਟ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਏਰੀਆ ਤਰਨਤਾਰਨ, ਪੜ੍ਹਾਈ BSc nursing. ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਲੜਕੇ ਕੋਲ ਜ਼ਮੀਨ 6-7 ਕਿੱਲੇ ਹੋਣ, ਲੜਕਾ ਕੈਨੇਡਾ, ਆਸਟ੍ਰੇਲੀਆ, ਅਮਰੀਕਾ PR ਹੋਵੇ, ਏਰੀਆ ਤਰਨਤਾਰਨ ਦੇ ਨੇੜੇ ਵਾਲੇ ਹੀ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ 8284971025। ਤੁਸੀਂ ਵਟਸਐਪ ਨੰਬਰ 'ਤੇ ਤੁਸੀਂ ਆਪਣਾ ਪੂਰਾ ਬਾਇਓਡਾਟਾ ਭੇਜੋ, ਇਹਨਾਂ ਨੂੰ ਵਾਇਸ ਮੈਸੇਜ ਵੀ ਕਰ ਸਕਦੇ ਹੋ। ਨਾਮ ਕੌਰ, ਜਨਮ ਤਰੀਕ 1/4/1999, ਹਾਈਟ 5 ਫੁੱਟ 7 ਇੰਚ, ਕਾਸਟ ਮਜ਼੍ਹਬੀ ਸਿੱਖ, ਪੜ੍ਹਾਈ +2 ਨਾਨ ਮੈਡੀਕਲ, ਏਰੀਆ ਧਰਮਕੋਟ, ਮੋਗਾ। ਪਰਿਵਾਰ ਮੈਂਬਰ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ, ਦੋ ਭਰਾ, ਇੱਕ ਇੰਗਲੈਂਡ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਲੜਕਾ ਨੌਕਰੀ ਕਰਦਾ ਹੋਵੇ ਜਾਂ ਖੇਤੀਬਾੜੀ ਕਰਦਾ ਹੋਵੇ, ਮਜ਼੍ਹਬੀ ਸਿੱਖ ਕਾਸਟ ਹੀ ਇਹਨਾਂ ਨੂੰ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ 6234906113। ਦੂਜਾ ਮੋਬਾਈਲ ਨੰਬਰ 7659993196। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ।
ਨਾਮ ਸ਼ਿਵ ਕੁਮਾਰ, ਜਨਮ ਤਰੀਕ 31/5/1992, ਜਨਮ ਟਾਈਮ ਸਵੇਰ 8:25, ਦਿਨ ਐਤਵਾਰ, ਹਾਈਟ 5 ਫੁੱਟ 7 ਇੰਚ, ਪੜ੍ਹਾਈ ਬੀਏ, ਕਾਸਟ ਖੱਤਰੀ, ਕੰਮ ਕੋਰਟ ਲੁਧਿਆਣਾ। ਪਰਿਵਾਰ ਮੈਂਬਰ ਪਿਤਾ, ਮਾਤਾ, ਇੱਕ ਭੈਣ ਵਿਆਹੀ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 9914463227। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 14/7/1996, ਹਾਈਟ 5 ਫੁੱਟ 7 ਇੰਚ, ਏਰੀਆ ਲੁਧਿਆਣਾ, ਕਾਸਟ ਕੰਬੋਜ, ਪੜ੍ਹਾਈ 10ਵੀਂ ਪਾਸ, ਕੰਮ ਕਾਰਪੈਂਟਰ, ਤਨਖਾਹ 20,000 ਪ੍ਰਤੀ ਮਹੀਨਾ। ਪਰਿਵਾਰ ਮੈਂਬਰ ਪਿਤਾ, ਮਾਤਾ, ਤਿੰਨ ਭਰਾ, ਦੋ ਭਰਾ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਇਹਨਾਂ ਦੀ ਕੋਈ ਮੰਗ ਨਹੀਂ, ਸਿੰਪਲ ਮੈਰਿਜ। ਇਹਨਾਂ ਦਾ ਮੋਬਾਈਲ ਨੰਬਰ 9780620361। ਇਹਨਾਂ ਦਾ ਦੂਜਾ ਮੋਬਾਈਲ ਨੰਬਰ 9884445288। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 12/5/1995, ਹਾਈਟ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਸ਼ਹਿਰ ਮੋਗਾ, ਪੜ੍ਹਾਈ ਪਲੱਸ 2, ਕੰਮ ਖੇਤੀਬਾੜੀ, ਸਪੋਰਟਸਮੈਨ, ਜ਼ਮੀਨ 7 ਕਿੱਲੇ। ਪਰਿਵਾਰ ਮੈਂਬਰ ਪਿਤਾ, ਮਾਤਾ, ਇੱਕ ਭੈਣ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 7528807436। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਉਮਰ 32 ਸਾਲ, ਹਾਈਟ 6 ਫੁੱਟ, ਕਾਸਟ ਰਾਮਗੜ੍ਹੀਏ ਸਿੱਖ, ਏਰੀਆ ਮੋਹਾਲੀ, ਪੜ੍ਹਾਈ graduation in computer application diploma, ਕੰਮ ਪ੍ਰਾਈਵੇਟ ਜੋਬ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਤਲਾਕ ਜਾਂ ਵਿਧਵਾ ਹੋਵੇ, ਕੋਈ ਇਹਨਾਂ ਦੀ ਮੰਗ ਨਹੀਂ। ਪਟਿਆਲਾ, ਮੋਹਾਲੀ, ਰਾਜਪੁਰਾ, ਫਤਿਹਗੜ੍ਹ ਸਾਹਿਬ ਏਰੀਏ ਨੂੰ ਪਹਿਲ ਹੈ। ਇਹਨਾਂ ਦਾ ਮੋਬਾਈਲ ਨੰਬਰ 9780422843। ਤੁਸੀਂ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਨਾਮ ਕੌਰ, ਜਨਮ ਤਰੀਕ ਮਾਰਚ 1998, ਹਾਈਟ 5 ਫੁੱਟ 4 ਇੰਚ, ਪੜ੍ਹਾਈ ਪਲੱਸ 2, ਕਾਸਟ ਜੱਟ ਸਿੱਖ, ਸ਼ਹਿਰ ਬਠਿੰਡਾ। ਲੜਕੀ ਤਲਾਕਸ਼ੁਦਾ, 8 ਦਿਨਾਂ ਦੀ ਤਲਾਕ ਹੋ ਗਿਆ। ਮੰਗ ਵਧੀਆ ਘਰ ਪਰਿਵਾਰ ਤੋਂ ਲੜਕੇ ਦੀ ਲੋੜ ਹੈ। ਜ਼ਮੀਨ 4 ਕਿੱਲੇ ਹੋਣ, ਲੜਕੇ ਦੀ ਉਮਰ 30 ਤੋਂ ਜ਼ਿਆਦਾ ਨਾ ਹੋਵੇ। ਏਰੀਆ ਬਠਿੰਡਾ, ਸ੍ਰੀ ਮੁਕਤਸਰ ਸਾਹਿਬ ਦੇ ਨੇੜੇ ਪਿੰਡਾਂ ਵਾਲੇ ਹੀ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ 99887 43585। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 31/12/1987, ਹਾਈਟ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, ਜ਼ਿਲ੍ਹਾ ਬਠਿੰਡਾ, ਜ਼ਮੀਨ 6 ਕਿੱਲੇ, ਕੰਮ ਖੇਤੀਬਾੜੀ। ਲੜਕੇ ਦਾ ਤਲਾਕ ਹੋਇਆ, 13 ਸਾਲ ਦਾ ਬੇਟਾ। ਮੰਗ ਗਰੀਬ ਘਰ ਤੋਂ ਤਲਾਕਸ਼ੁਦਾ ਲੜਕੀ ਦੀ ਲੋੜ ਹੈ। ਜਿਸ ਕੋਲ ਬੇਟੀ ਹੋਵੇ ਉਹਨਾਂ ਨੂੰ ਪਹਿਲ। ਇਹਨਾਂ ਦੀ ਕੋਈ ਮੰਗ ਨਹੀਂ। ਇਹਨਾਂ ਦਾ ਮੋਬਾਈਲ ਨੰਬਰ 73475 92537। ਤੁਸੀਂ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਲੜਕਾ, ਜਨਮ ਤਰੀਕ 1990, ਹਾਈਟ 5 ਫੁੱਟ 7 ਇੰਚ, ਪੜ੍ਹਾਈ ਪਲੱਸ 2, ਏਰੀਆ ਸੰਗਰੂਰ, ਕਾਸਟ ਅਗਰਵਾਲ, ਕੰਮ ਕਰਿਆਨੇ ਦੀ ਦੁਕਾਨ, ਘਰ ਰੈਂਟ ਤੇ ਇਨਕਮ। ਲੜਕੇ ਦਾ ਤਲਾਕ ਹੋਇਆ। ਮੰਗ ਘਰ ਸੰਭਾਲਣ ਲਈ ਘਰੇਲੂ ਲੜਕੀ ਦੀ ਲੋੜ ਹੈ। ਹਿੰਦੂ ਕਾਸਟ ਵਾਲੇ ਇਹਨਾਂ ਨੂੰ ਸੰਪਰਕ ਕਰਨ। ਏਰੀਆ ਸੰਗਰੂਰ ਦੇ ਆਸ-ਪਾਸ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ 99141 98308। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਤੁਸੀਂ ਲੈ ਸਕਦੇ ਹੋ। ਸੋਹਣਾ ਸੁਨੱਖਾ ਲੜਕਾ, USA born, ਉਮਰ 36 ਸਾਲ, ਹਾਈਟ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਕੰਮ ਆਪਣਾ ਬਿਜ਼ਨਸ, ਵਧੀਆ ਜੌਬ। ਪਰਿਵਾਰ ਮੈਂਬਰ ਮਾਤਾ, ਇੱਕ ਭੈਣ, USA ਆਪਣਾ ਘਰ। ਮੰਗ ਵਧੀਆ ਖਾਨਦਾਨੀ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਦੀ ਲੋੜ ਹੈ। ਲੜਕੀ USA born ਜਾਂ USA ਲੰਬੇ ਸਮੇਂ ਤੋਂ ਰਹਿੰਦੇ ਹੋਣ। ਇਹਨਾਂ ਦਾ ਮੋਬਾਈਲ ਨੰਬਰ, ਵਟਸਐਪ ਨੰਬਰ +1 559 930 5701। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਨਾਮ ਸਿੰਘ, ਲੜਕਾ ਸਪੇਨ, ਉਮਰ 41 ਸਾਲ, ਹਾਈਟ 5 ਫੁੱਟ 9 ਇੰਚ, ਪੜ੍ਹਾਈ ਪਲੱਸ 2, ਕੰਮ ਐਮਾਜ਼ੋਨ। ਲੜਕੇ ਦਾ ਤਲਾਕ ਹੋਇਆ, ਕਾਸਟ ਵਰਮਾ ਸੁਨਿਆਰੇ। ਪਰਿਵਾਰ ਮੈਂਬਰ: ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ, ਮਾਤਾ ਹਾਊਸ ਵਾਈਫ, ਤਿੰਨ ਭੈਣਾਂ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 0034 6546 5934 7। ਤੁਸੀਂ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ। ਨਾਮ ਕੁਮਾਰ, ਜਨਮ ਤਰੀਕ 23/8/1990, ਹਾਈਟ 5 ਫੁੱਟ 8 ਇੰਚ, ਜ਼ਿਲ੍ਹਾ ਲੁਧਿਆਣਾ, ਕਾਸਟ ਬਾਹਮਣ, ਪੜ੍ਹਾਈ ਬੀਟੈਕ, ਐਮਬੀਏ, ਕੰਮ ਕੰਪਨੀ ਵਿੱਚ ਮੈਨੇਜਰ ਲੁਧਿਆਣੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ, ਲੜਕੀ ਜੌਬ ਕਰਦੀ ਹੋਵੇ, ਜਨਰਲ ਕਾਸਟ ਨੂੰ ਪਹਿਲ ਹੈ। ਇਹਨਾਂ ਦਾ ਮੋਬਾਈਲ ਨੰਬਰ 9781715013। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 3/12/1986, ਹਾਈਟ 5 ਫੁੱਟ 7 ਇੰਚ, ਜਨਮ ਟਾਈਮ 4:15, ਪੜ੍ਹਾਈ 10ਵੀਂ ਪਾਸ, ਕੰਮ ਪ੍ਰਾਈਵੇਟ ਜੌਬ, ਤਨਖਾਹ 30,000 ਪ੍ਰਤੀ ਮਹੀਨਾ। ਪਰਿਵਾਰ ਮੈਂਬਰ: ਦੋ ਭਰਾ, ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 9888321184। ਤੁਸੀਂ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਸਾਡੇ ਦਿੱਤੇ ਹੋਏ ਵਟਸਐਪ ਨੰਬਰ 'ਤੇ ਤੁਸੀਂ ਆਪਣਾ ਪੂਰਾ ਬਾਇਓਡਾਟਾ ਭੇਜੋ। ਸਾਡਾ ਵਟਸਐਪ ਨੰਬਰ 9501592337।